ਤਾਂ ਕਈ ਵੱਡੇ ਤਸ਼ੱਦਦ ਵੀ ਸਰਕਾਰ ਦੇ ਵੱਲੋਂ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸਾਡੇ ਤੇ ਢਾਏ ਗਏ ਸੀ। ਜਿਸ ਵੇਲੇ ਦਿੱਲੀ ਵੱਲ ਨੂੰ ਕੂਚ ਕੀਤਾ ਸੀ ਕਿਸਾਨਾਂ ਨੇ, ਤਾਂ ਉਸ ਵੇਲੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਨੂੰ ਰੋਕਣ ਦੇ ਲਈ ਵੱਡੀਆਂ ਔਕੜਾਂ ਖੜੀਆਂ ਕੀਤੀਆਂ ਗਈਆਂ ਸਨ। ਉਹਨਾਂ ਦੇ ਵਿੱਚੋਂ ਹੀ ਇੱਕ ਵੱਡੀ ਔਕੜ ਸੀ ਜੋ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਤੇ ਅਥਰੂ ਗੈਸ ਦੇ ਗੋਲੇ ਦਾਗੇ ਗਏ ਸਨ। ਉਹਨਾਂ ਅਥਰੂ ਗੈਸ ਦੇ ਗੋਲਿਆਂ ਦੇ ਨਾਲ ਸਾਡੇ ਬਜ਼ੁਰਗ ਬਹੁਤ ਜ਼ਖਮੀ ਹੋਏ ਸਨ। ਸੋ ਉਹਨਾਂ ਦੇ ਵਿੱਚੋਂ ਇੱਕ ਬਾਪੂ ਜੀ ਸਨ, ਬਾਪੂ ਜੀ Santokh Singh, ਜੋ ਕਿ ਸਾਡੇ ਨਾਲ ਮੌਜੂਦ ਨੇ। ਅਸੀਂ ਗੱਲਬਾਤ ਜ਼ਰੂਰ ਕਰਾਂਗੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ,
ਸਾ ਵਾਹਿਗੁਰੂ ਫਤਿਹ।
ਬਹੁਤ ਬਹੁਤ ਸਵਾਗਤ ਤੁਹਾਡਾ on air ਤੇ ਜੀ। ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਹੁਣ ਜ਼ਖਮ ਦਾ ਅਰਮਾਨ ਹੈ, ਠੀਕ ਹੈ?
ਬਿਲਕੁਲ ਠੀਕ ਠਾਕ, ਹਾਂਜੀ, ਕੋਈ ਚਿੰਤਾ ਨਹੀਂ। ਹਾਂਜੀ,
ਸਰਕਾਰ ਨੇ ਜਿਸ ਦਿਨ ਉਸ ਦਿਨ ਅਸੀਂ ਕੂਚ ਕੀਤਾ ਸੀ ਪੰਜਾਬ ਵੱਲੋਂ, ਉਸ ਦਿਨ ਵੀ ਅਥਰੂ ਗੈਸ ਦੇ ਗੋਲੇ ਦਾਗੇ ਸੀਗੇ। ਕੱਲ ਵੀ ਜੋ ਤਿਵਾੜੀ ਬਾਰਡਰ ਹੈ ਰਾਜਸਥਾਨ ਵਾਲੀ ਸਾਈਡ ਤੇ, ਉਧਰ ਵੀ ਕਿਹਾ ਗਿਆ ਕਿ ਕੱਲ ਵੀ ਅਥਰੂ ਗੈਸ ਦੇ ਗੋਲੇ ਦਾਗੇ ਗਏ ਨੇ। ਕਿੱਦਾਂ ਵੇਖਦੇ ਹੋ?
ਇਹ ਸਰਕਾਰ ਬੇਟਾ ਜਿਹੜੀ ਆ ਨਾ, ਅੰਨੀ ਸਰਕਾਰ ਆ। ਇਹ ਸਰਕਾਰ ਨੂੰ ਕੁਛ ਨਹੀਂ ਦੀਂਹਦਾ। ਇਸ ਕਰਕੇ ਇਹਨੂੰ ਜਨਤਾ ਦੇ ਨਾਲ ਇਹਦਾ ਬਹੁਤ ਦੁਰਵਿਵਹਾਰ ਆ। ਇਹ ਐਡੀ ਮਾੜੀ ਸਰਕਾਰ ਹੀ, ਇਹ ਬਾਬਰ ਸਰਕਾਰ ਦੇ ਬਰਾਬਰ ਦੀ ਆ। ਇਹਨੂੰ ਉਹ ਤੇ ਇਹ ਆਪਣੇ ਸਾਨੂੰ ਦੁੱਖ ਜ਼ਿਆਦਾ ਵਾ, ਪਰਾਇਆਂ ਦਾ ਦੁੱਖ ਘੱਟ ਹੁੰਦਾ। ਕਿਉਂ? ਤਾਂ ਪਰਾਏ ਉਹਨਾਂ ਮਾਰਨਾ ਆ, ਪਰ ਸਾਡੇ ਚੁਣੇ ਨੁਮਾਇੰਦੇ ਸਾਨੂੰ ਮਾਰਨ ਡਏ ਆ। ਸਾਨੂੰ ਤਾਂ ਬਹੁਤ ਜ਼ਿਆਦਾ ਦੁੱਖ ਆ। ਪਰ ਇਹ Modi ਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ, ਉਹ Modi ਬਾਜ਼ ਆ ਜਾ, ਤੈਨੂੰ ਅਜੇ ਵੀ ਅਸੀਂ ਬਾਜ਼ ਆ ਜਾ, ਉਹ ਨਹੀਂ ਆ ਤੈਨੂੰ ਲਿਆਉਣ ਅਸੀਂ ਜਾਣਦੇ ਹਾਂ, ਅਸੀਂ ਲੈ ਆਵਾਂਗੇ। ਤੂੰ ਸਾਨੂੰ ਨਾ ਛੇੜ, ਤੂੰ ਆਖੇ ਲੱਗ, ਅਸੀਂ ਤੇਰੇ ਕੋਲ ਹੱਕ ਲੈਣੇ, ਹੱਕ ਲੈ ਕੇ ਜਾਵਾਂਗੇ। ਜਿੱਥੇ ਮਰਜ਼ੀ ਭੱਜ ਲਾ, ਜਿੰਨਾ ਚਿਰ ਮਰਜ਼ੀ ਸੰਭਾਲ ਛੱਡ, ਅਸੀਂ ਆਪਣੇ ਹੱਕ ਲਵਾਂਗੇ, ਹੱਕ ਲੈ ਕੇ ਵਾਪਸ ਜਾਵਾਂਗੇ।
ਬਜ਼ੁਰਗ, ਤੁਹਾਡੀ ਉਮਰ ਵੀ ਕਾਫੀ ਹੋਏਗੀ, ਜ਼ਖਮ ਜੋ ਅੱਲੇ ਨੇ, ਠੰਡ ਦਾ ਵੀ ਮਾਹੌਲ ਹੈ, ਇੱਥੇ ਇਲਾਜ ਦੀ ਵੀ ਕੋਈ ਵਿਵਸਥਾ ਨਹੀਂ, ਦਿਲ 'ਚ ਆਇਆ ਨਹੀਂ ਕਿ ਜ਼ਖਮ ਹੋ ਗਿਆ, ਸੱਟ ਵੱਜ ਗਈ ਹੈ, ਘਰ ਚੱਲਦਾ?
ਬੇਟਾ ਕੋਈ ਸਾਨੂੰ ਨੀ ਪਰਵਾਹ ਸੀ, ਸਾਡੇ ਵਾਰਸ ਅਸੀਂ ਕਿਤੇ ਗੁਰੂ ਗੋਬਿੰਦ ਸਿੰਘ ਨੇ ਉਹਨੇ ਆਪਣੇ ਬੱਚੇ ਵਾਰਤੇ, ਉਹਨਾਂ ਪਰਵਾਹ ਨਹੀਂ ਕੀਤੀ, ਸਾਨੂੰ ਕੀ ਹੋਇਆ ਵਾ? ਸਾਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ, ਜਿੰਨਾ ਚਿਰ ਮਰਜ਼ੀ ਬਾਲ ਛੱਡੇ, ਪਰ ਅਸੀਂ ਆਪਣੇ ਹੱਕ ਲੈਣਾ। ਸਾਡੀ ਲੜਾਈ ਕਿਸੇ ਨਾਲ ਨਹੀਂ, ਸਾਡੀ ਲੜਾਈ ਇਹ Modi ਨਾਲ, ਇਹ ਸਰਕਾਰ ਨਾਲ ਸਾਡੀ ਲੜਾਈ ਆ। ਇਹ ਸਾਨੂੰ ਡਾਹੁਣਾ ਚਾਹੁੰਦਾ ਵਾ, ਅਸੀਂ ਡਹਿਣ ਤੋਂ ਗੁਰੇਜ਼ ਕਰਦੇ ਵੀ ਸਾਡੇ ਮਰਨੇ ਆ ਦੋਹੀਂ ਬੰਨੇ, ਇਹਦਾ ਕੱਖ ਨਹੀਂ ਜਾਣਾ ਕੰਜਰ ਦਾ, ਇਹਦਾ ਕੀ ਆ? ਇਸ ਕਰਕੇ ਇਹਨੂੰ ਵਾਰ-ਵਾਰ ਅਸੀਂ ਕਹਿੰਦੇ ਆ ਵੀ ਆੜੀ ਮੀਟਿੰਗ ਅੱਜ ਇਹਦੇ 'ਚ ਕੁਛ ਦੇ ਦੇਵੇ, ਨਹੀਂ ਫੇਰ ਮੀਟਿੰਗ ਰੱਖ ਲਵੇ, ਸਾਨੂੰ ਦਵੇ ਕੁਛ ਤੇ ਅਸੀਂ ਆਰਾਮ ਨਾਲ ਘਰ ਮੁੜ ਜਾਵਾਂਗੇ, ਨਹੀਂ ਤਾਂ ਫਿਰ ਦਿੱਲੀ ਇੱਟ ਨਾਲ ਇੱਟ ਖੜਕਾਵਾਂਗੇ, ਸਾਨੂੰ ਇਹ ਕੋਈ ਡਰ ਨਹੀਂ ਹੋ ਜਾ।
ਜਥੇਬੰਦੀਆਂ ਦੇ ਵੱਲੋਂ ਉਸ ਦਿਨ ਕਾਨਫਰੰਸ ਦੇ ਵਿੱਚ ਐਲਾਨ ਕੀਤਾ ਗਿਆ ਸੀ ਕਿ ਜੇਕਰ ਅੱਜ ਦੀ ਮੀਟਿੰਗ ਦੇ ਵਿੱਚ ਕੋਈ ਹੱਲ ਨਹੀਂ ਨਿਕਲਦਾ ਤਾਂ ਪਹਿਲਾਂ ਟਰੈਕਟਰ ਰੈਲੀ ਕੀਤੀ ਜਾਵੇਗੀ, ਉਸ ਤੋਂ ਬਾਅਦ ਛੱਬੀ ਨੂੰ ਦਿੱਲੀ ਕੂਚ ਕੀਤਾ ਜਾਵੇਗਾ।
ਬਿਲਕੁਲ ਠੀਕ ਹੈ, ਇਸੇ ਤਰ੍ਹਾਂ ਹੋਊਗੀ, ਜਿਵੇਂ ਸਾਡੀ ਮਤਲਬ ਆਗੂ ਸਾਨੂੰ ਕਹਿਣਗੇ ਇਹ ਉਸੇ ਤਰ੍ਹਾਂ ਅਸੀਂ ਚੱਲਾਂਗੇ। ਜੇ ਟਰੈਕਟਰ ਵਾਲੀ ਕੱਢਣੀ ਟਰੈਕਟਰ ਵਾਲੀ ਕੱਢਾਂਗੇ, ਜੇ ਉਹਦਾ ਕੁਝ ਕਰਨਾ ਉਹ ਵੀ ਕਰਾਂਗੇ। ਪਰ ਸਾਨੂੰ ਇਹ Modi ਨਾ ਸਮਝੋ ਡਰ ਕੇ ਬੈਠੇ ਆ, ਅਸੀਂ ਸਿਰਫ ਇੱਕ ਭਲਮਾਨਸੀ ਤੌਰ ਤੇ ਬੈਠੇ, ਸਾਡੀ ਜਨਤਾ ਵਾ ਦੋਹੀਂ ਬੰਨੀ, ਅਸੀਂ ਮਰਨਾ ਵਾ, ਇਹਦਾ ਜਾਣਾ ਕੱਖ ਨਹੀਂ। ਇਸ ਕਰਕੇ ਉਹਨਾਂ ਨੇ ਤੂੰ ਆ ਜਾ ਬਾਜ, ਜੇ ਨਹੀਂ ਤੇ ਫਿਰ ਇਹਨੂੰ ਪਤਾ ਹੀ ਜੋ ਕਰ ਦਿੰਦੇ, ਫਿਰ ਅਸੀਂ ਜ਼ਰੂਰ ਕਰਾਂਗੇ।
ਬਾਪੂ ਜੀ, ਬਹੁਤ ਬਾਣੀ ਬਾਣੇ ਵਾਲੇ ਸਿੰਘ ਇਸ ਅੰਦੋਲਨ ਦੇ ਵਿੱਚ ਬੈਠੇ ਨੇ। ਅਕਸਰ ਹੀ ਅਸੀਂ ਸ਼ਾਮ ਨੂੰ ਵੇਖਦੇ ਗੁਰਬਾਣੀ ਦੇ ਜਾਪ ਹੁੰਦੇ ਨੇ, ਪਰ ਫਿਰ ਵੀ ਇਹਨਾਂ ਦੇ ਵੱਲੋਂ ਵੱਡੇ ਜੋ ਸਾਡੇ ਤੇ ਦਾਗ ਲਾਏ ਜਾ ਰਹੇ ਨੇ, ਕਹਿੰਦੇ ਇੱਥੇ ਅੱਤਵਾਦੀ ਬੈਠੇ ਨੇ, ਖਾਲਿਸਤਾਨ ਬੈਠ ਖਾਲਿਸਤਾਨੀ ਬੈਠੇ ਨੇ, ਸਰਕਾਰਾਂ ਦੇ ਭੜਕਾਏ ਹੋਏ ਬੈਠੇ ਨੇ ਇੱਥੇ। ਕਿੱਦਾਂ ਵੇਖਦੇ?
ਉਹ ਐਡੇ ਕਮਲੇ ਨਹੀਂ Modi, ਉਹ ਜਿਹੜੀ ਗੱਲ ਤੂੰ ਬਣਾਉਣੀ ਆ ਬਣਨੀ। ਉਹ ਸੁਣ ਲੈ, ਉਹ ਖਾਲਸੇ ਨੇ ਤੈਨੂੰ ਅੱਜ ਨੂੰ ਬੰਨੇ ਲਾਇਆ ਹੁੰਦਾ। ਅਸੀਂ ਖਾਲਸੇ ਦੇ ਕਿਸਾਨ ਆ, ਤੂੰ ਅੱਤਵਾਦੀ ਕਹਿੰਦਾ ਵਾ, ਤੂੰ ਅੰਨਾ ਵਾ, ਤੈਨੂੰ ਦੀਦਾ ਨਹੀਂ ਟਰਾਲੀਆਂ ਆ, ਅਸੀਂ ਟਰਾਲੀਆਂ ਦੇ ਲੈ ਕੇ ਆਏ ਆ। ਅਸੀਂ ਕਿਸਾਨ ਵਾ, ਕਿਸਾਨਾਂ ਦੇ ਬੱਚੇ ਆ, ਗਾੜੀ ਵੀ ਸਾਡੇ ਬੱਚੇ ਆਏ ਆ, ਸਾਡੀਆਂ ਬੀਬੀਆਂ ਆਈਆਂ ਵਾ, ਸਾਡੇ ਉਦੋਂ ਛੋਟੇ ਬੱਚੇ ਵੀ ਆਏ ਆ। ਤੈਨੂੰ ਦਿਸਦਾ ਨਹੀਂ ਆ? ਉਹ ਨਹੀਂ ਦਿਸਦਾ ਤੈਨੂੰ ਇੱਥੇ ਲਾ ਦੇ ਤੇ ਤੈਨੂੰ ਦਿਸਾ ਦਿਆਂਗੇ, ਤੂੰ ਫਿਕਰ ਨਾ ਕਰ। ਹਾਂਜੀ,
ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ ਜਦੋਂ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੇਕਰ ਅੱਜ ਦੀ ਮੀਟਿੰਗ ਦੇ ਵਿੱਚ ਕੁਝ ਨਹੀਂ ਹੁੰਦਾ ਜਾਂ ਅੱਗੇ Modi ਸਰਕਾਰ ਦੇ ਵੱਲੋਂ ਸਾਡੇ ਕਾਨੂੰਨ ਜੋ ਬਣਾਏ ਹੋਏ ਰੱਦ ਨਹੀਂ ਕੀਤੇ ਜਾਂਦੇ, ਤਾਂ ਹਰ ਜੰਗ ਦੇ ਲਈ, ਹਰ ਕੁਰਬਾਨੀ ਦੇ ਲਈ ਤਿਆਰ ਬਰ ਤਿਆਰ ਬੈਠੇ ਨੇ।
ਬਿਲਕੁਲ ਸਹੀ ਗੱਲ ਜੋ ਕਹਿੰਦੇ ਜਥੇਬੰਦੀਆਂ ਕਹਿੰਦੀਆਂ ਬਿਲਕੁਲ ਤਿਆਰ ਬੈਠੇ। ਉਹ ਸਿਰਫ ਅਸੀਂ ਡੱਕਿਆ ਵੀ ਨਹੀਂ, ਆਪਾਂ ਜਿੰਨੇ ਵੀ ਸ਼ਾਂਤੀ ਤੋਂ ਕੰਮ ਲੈਣਾ ਵਾ। ਜੇ ਇਹ ਜਿਹੜਾ ਕੰਮ Modi ਕਹਿੰਦਾ ਨਾ, ਇਹ ਚਾਹੁੰਦਾ ਵਾ, ਪਰ ਇਹਦਾ ਵਿਗੜਦਾ ਕੁਛ ਨਹੀਂ ਆ। ਸਾਡੀ ਲੜਾਈ ਆਪਸ ਵਿੱਚ ਹੋ ਜਾਂਦੀ ਆ, Modi ਦੇ ਸਾਈਡ ਤੇ ਦਾ ਜਾਣਾ, ਪਰ ਅਸੀਂ ਆਪਸ 'ਚ ਲੜਨਾ ਨਹੀਂ ਚਾਹੁੰਦੇ। ਸਾਡੇ ਜਥੇਬੰਦੀਆਂ ਵਿੱਚ ਸਾਡੇ ਨਾਲੋਂ ਸਿਆਣੇ ਆ, ਉਹ ਵੀ ਇਹੋ ਚਾਹੁੰਦੇ ਆ ਵੀ ਨਾ ਨਾ ਸਾਨੂੰ ਸ਼ਾਂਤੀ ਨਾਲ ਕੰਮ ਦੇ ਦੇ, ਅਸੀਂ ਹੱਕ ਹੀ ਲੈਣੇ, ਅਸੀਂ ਉਹ ਭੀਖ ਤੇ ਮੰਗ ਦੇਣੀ ਆ ਨਾ। ਇਹਦੇ ਕੋਈ ਇਹਦਾ ਤੋਂ ਮੰਗਦੇ ਵੀ ਤੂੰ ਸਾਨੂੰ ਆਪਣੇ ਕੋਲ ਦੇ, ਸਾਡੇ ਹੱਕ ਸਾਨੂੰ ਦੇ ਦੇਵੇ, ਗੱਲ ਨਹੀਂ ਪੜੀ।
ਕੀ ਲੱਗਦਾ, ਕਿਉਂਕਿ ਪਹਿਲਾਂ ਵੀ ਬੜੀ ਬੜੀ ਮੀਟਿੰਗਾਂ ਹੋਈਆਂ, ਕਈ ਕਈ ਘੰਟੇ ਮੀਟਿੰਗਾਂ ਚੱਲਦੀਆਂ ਨੇ, ਪਰ ਆਖਿਰ ਤੇ ਫਿਰ ਨਵੀਂ ਤਰੀਕ ਪੈ ਜਾਂਦੀ ਹੈ। ਅੱਜ ਦੀ ਮੀਟਿੰਗ ਬਾਰੇ ਕੀ ਲੱਗਦਾ ਵੀ ਕੀ ਸਿੱਟਾ ਨਿਕਲੂ?
ਮੈਨੂੰ ਕੋਈ ਆਸ ਇਸ ਤੇ ਨਿਕਲੀ। ਹਾਂਜੀ, ਕਿਉਂ ਇਹਦੀ ਨੀਤੀ ਮਾੜੀ ਆ। ਜਿਹਦੀ ਨੀਤੀ ਸਾਫ਼ ਹੁੰਦੀ, ਇਹਦੇ ਪਿੱਛੇ ਦੋ ਮਤਲਬ ਵਾਅਦੇ ਕੀਤੇ ਸੀ, ਉਹਨਾਂ ਦੀ ਲਿਖਤੀ ਰੂਪ ਕੋਈ ਨਹੀਂ ਘੱਲਿਆ। ਇਹਦਾ ਹੱਕ ਸੀ ਉਹ ਲਿਖਤੀ ਰੂਪ ਸਾਨੂੰ ਦਿੰਦਾ, ਗਾੜੀ ਸਾਨੂੰ ਆਸ ਹੁੰਦੀ। ਜਦੋਂ ਇਹਨੇ ਪਿਛਲੇ ਨਹੀਂ ਦਿੱਤੇ ਵੀ ਟਾਲ ਟੋਲ ਕਰੀ ਜਾਂਦਾ ਵਾ, ਤੇ ਕਿੰਨਾ ਹੀ ਕਰੀ ਜਾਊਗਾ। ਸਾਨੂੰ ਇਹਤੇ ਕੋਈ ਉਮੀਦ ਨਹੀਂ ਆ। ਬਾਕੀ ਜਥੇਬੰਦੀ ਆਊ ਤਾਂ ਪਤਾ ਲੱਗ ਜਾਊ ਕੀ ਕਰਨਾ। ਹਾਂਜੀ
ਤੁਹਾਨੂੰ ਕੀ ਲੱਗਦਾ, ਕਿਉਂਕਿ ਤੁਸੀਂ ਬਾਣੀ ਬਾਣੀ ਚ ਪਰਪੱਕ ਨਜ਼ਰ ਆਉਂਦੇ ਹੋ, ਕੀ ਲੱਗਦਾ ਹੈ ਵੀ ਜੇ ਅੱਜ ਹੱਲ ਨਹੀਂ ਨਿਕਲਦੇ ਤੇ ਕਿਹੋ ਜਿਹੀ ਰਣਨੀਤੀ ਹੋਣੀ ਚਾਹੀਦੀ ਹੈ ਵੀ ਇਸ ਮੋਰਚੇ ਨੂੰ ਫਤਿਹ ਕਰੀਏ, ਦਿੱਲੀ ਨੂੰ ਇੱਕ ਵਾਰੀ ਫਿਰ ਫਤਿਹ ਕਰੀਏ?
ਬੇਟਾ, ਇਹਦੇ ਵਿੱਚ ਸਾਡੀ ਤੁਹਾਨੂੰ ਪਹਿਲਾਂ ਵੀ ਦੱਸੀ, ਹੁਣ ਵੀ ਇਹੋ ਦੱਸਦਾ ਵੀ ਅਸੀਂ ਸ਼ਾਂਤੀ ਚਾਹੁੰਦੇ ਹਾਂ, ਅਸੀਂ ਨਹੀਂ ਹੱਲਾ ਗੁੱਲਾ ਕਰਨਾ ਚਾਹੁੰਦੇ। ਇਹ ਸਾਨੂੰ ਮਜਬੂਰ ਕਰੂਗਾ ਤੇ ਫਿਰ ਜ਼ਰੂਰ ਹੋਊਗਾ, ਕਿਉਂ ਅਸੀਂ ਹੱਕ ਲਏ ਤੋਂ ਬਗੈਰ ਵਾਪਸ ਨਹੀਂ ਜਾਣਾ। ਸਾਨੂੰ ਜਿੰਨ ਮਰਜ਼ੀ ਬਾਲ ਛੱਡੇ, ਅਖੀਰ ਅਸੀਂ ਹੱਕ ਲੈਣੇ ਆ। ਇਹਦੇ ਕੋਲ ਹੱਕ ਭੀਖ ਤੇ ਭੀਖ ਤੇ ਮੰਗਦਾ ਨਹੀਂ ਨਾ ਇਹਦੇ ਕੋਲ ਅਸੀਂ ਹੋਰ ਕੋਈ ਮੰਗਦੇ। ਸਾਨੂੰ ਦੇ, ਸਾਨੂੰ ਆਪਣੇ ਕੁਛ ਨਾ, ਸਾਡੇ ਹੱਕ ਸਾਨੂੰ ਦੇ ਦੇਵੇ ਤੇ ਅਸੀਂ ਵਾਪਸ ਹੋ ਜਾਵਾਂਗੇ।
ਕੀ ਕਹਿਣਾ ਚਾਹੋਗੇ Modi ਨੂੰ?
Modi ਨੂੰ ਤਾਂ ਬੇਟਾ ਇਹੋ ਸੁਨੇਹਾ ਦਿੰਦੇ ਵੀ ਇਹ ਬਾਜ਼ ਆ ਜਾਵੇ। ਇਹ ਜਿਹੜੀਆਂ ਚਲਾਕੀਆਂ ਕਰਦੀਆਂ, ਚਲਾਕੀਆਂ ਚੱਲਣੀਆਂ ਨੇ। ਇਹ ਕਦੇ ਵੱਖ ਵੱਖ ਹੀ, ਕਦੇ ਅੱਤਵਾਦੀ, ਕਦੇ ਖਾੜਕੂ, ਕਦੇ ਕੁਛ ਦੱਸਦਾ, ਪਰ ਸਾਨੂੰ ਇਹਨਾਂ ਗੱਲਾਂ ਦੀ ਕੋਈ ਪਰਵਾਹ ਨਹੀਂ। ਅਸੀਂ ਸੱਚੇ ਹਾਂ, ਸਾਡਾ ਉੱਤੇ ਮਹਾਰਾਜ ਸੱਚਾ ਵਾ, ਸਾਨੂੰ ਕੁਛ ਨਹੀਂ ਹੋ ਸਕਦਾ ਤੇ ਨਾ ਹੀ ਅੱਤਵਾਦੀ ਸਾਨੂੰ ਬਣਾ ਸਕਦਾ। ਜਿਹਨੂੰ ਦੱਸਿਆ ਜੀ ਅੱਤਵਾਦੀ ਤੈਨੂੰ ਸਾਨੂੰ ਗੁੱਠੇ ਲਾਇਆ ਹੁੰਦਾ, ਤੂੰ ਕਿੰਨੀ ਕੁ ਬਾਗ ਦੀ ਮੂਲੀ ਹਾਂ।
ਤੂੰ ਕੀ ਕੀ ਕਰੇਗਾ ਸਾਨੂੰ? ਪਰ ਨਹੀਂ, ਅਸੀਂ ਚਾਹੁੰਦੇ ਸਾਡਾ ਨੁਕਸਾਨ ਵਾ ਇੱਧਰ ਵੀ ਤੇ ਉੱਧਰ ਵੀ। ਇਸ ਵਾਸਤੇ ਅਸੀਂ ਸ਼ਾਂਤ ਬੈਠੇ ਹਾਂ ਤੇ ਜੇ ਸ਼ਾਂਤ ਵਿੱਚ ਤੰਗ ਕਰੂਗਾ ਤਾਂ ਫਿਰ ਸਾਡਾ ਅਖੀਰੀ ਹੱਲ ਉਹ ਹੀ ਆ। ਹਾਂਜੀ, ਤੇ ਹੱਕ ਜ਼ਰੂਰ ਲਵਾਂਗੇ, ਹੱਕ ਤੋਂ ਬਗੈਰ ਵਾਪਸ ਨਹੀਂ ਜਾਵਾਂਗੇ।
ਸੋ ਇਹ ਸਨ ਬਾਪੂ ਜੀ Santokh Singh ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਨੂੰ ਜਲਦ ਤੋਂ ਜਲਦ ਇਹ ਕਾਲੇ ਕਾਨੂੰਨ ਹੈ ਜੋ ਉਹਨਾਂ ਦਾ ਕੋਈ ਹੱਲ ਕਰਨਾ ਚਾਹੀਦਾ, ਰੱਦ ਕਰ ਦੇਣਾ ਚਾਹੀਦਾ ਹੈ। ਤਾਂ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਸਰਕਾਰ ਇਹ ਕਾਲੇ ਕਾਨੂੰਨ ਰੱਦ ਨਹੀਂ ਕਰਦੀ ਤਾਂ ਦਿੱਲੀ ਤੇ ਹੱਲਾ ਬੋਲਣ ਦੇ ਲਈ ਵੀ ਸਿੰਘ ਤਿਆਰ ਬਰ ਤਿਆਰ ਬੈਠੇ ਨੇ। ਕੈਮਰਾ ਪਰਸਨ ਮਨਿੰਦਰ ਸਿੰਘ ਦੇ ਨਾਲ ਗੁਰਪ੍ਰੀਤ ਕੌਰ, on air.